ਹਾਂਜੀ ਦੋਸਤੋ, ਅੱਜ ਆਪਾਂ ਚੱਲੇ ਆਂ ਜੀ ਨਾਭੇ ਕਨੀ, ਜੋ ਪਿੰਡ ਆ ਰਾਮਗੜ੍ਹ, ਡੇਰਾ ਬਾਬਾ ਰਾਮਤਲਾਈ ਰਾਮ ਸਰੋਵਰ, ਪਿੰਡ ਰਾਮਗੜ੍ਹ। ਤੇ ਤੁਹਾਨੂੰ ਕਰਾਵਾਂਗੇ ਜੀ ਪੂਰੇ ਬਲੌਗ 'ਚ ਆਪਾਂ ਜੋ ਰਾਮ ਸਰੋਵਰ ਬਣਿਆ ਹੋਇਆ ਉੱਥੇ ਹਨਾ, ਪੂਰੇ ਦੁੱਖਾਂ ਦੀ ਦਵਾਈ ਹੈ ਕਹਿੰਦੇ ਜੀ, ਉੱਥੇ ਇਸ਼ਨਾਨ ਕਰਨ ਨਾਲ ਪੂਰੇ ਦੁੱਖ ਦੂਰ ਹੁੰਦੇ ਨੇ। ਤੇ ਤੁਹਾਨੂੰ ਕਰਾਵਾਂਗੇ ਜੀ ਦਰਸ਼ਨ, ਜੁੜਿਓ ਆਪਣੇ ਬਲੌਗ ਦੇ ਨਾਲ।
ਕਿਹੜੀ?
ਐਵੇਂ ਆਉਂਦੀ।
ਉਹ ਨਵਾਂ ਨਾ? ਹਾਂ। ਹਾਂ ਜੀ, ਆਹ ਸਿੰਗਲ ਸੜਕ ਆਈ ਜਾਂਦੀ ਆ ਉਹ। ਸਿੱਧੀ ਸੜਕ ਹੀ ਆ, ਲੰਬੀ ਲੰਬੀ ਸਿੱਧੀ ਸੜਕ ਹੀ ਆ ਉਹ। ਹੈਗਾ 3-4 ਕਿਲੋਮੀਟਰ ਮੈਨੂੰ ਲੱਗਦਾ ਨਾ ਉੱਥੋਂ। ਹਾਂ। ਬਾਹਰ ਖੜਾ ਲੈਂਦਾ। ਉਹ ਗਾਂ ਲਾ ਦੇ। ਕਰਾਂ ਕਰ ਪਾਣੀ ਲਾ ਦੇ।
ਹੁਣ ਆਪਾਂ ਨੇ ਗੱਡੀ ਕਰਤੀ ਪਾਰਕ ਤੇ ਆਪਾਂ ਪਹੁੰਚ ਚੁੱਕੇ ਹਾਂ ਹਨਾ। ਤੇ ਹੁਣ ਅੱਗੇ ਤੁਹਾਨੂੰ ਕਰਾਵਾਂਗੇ ਆਪਾਂ ਦਰਸ਼ਨ। ਦੇਖੋ ਜੀ, ਡੇਰਾ ਬਾਬਾ ਰਾਮ ਤਲਾਈ ਰਾਮ ਸਰੋਵਰ, ਪਿੰਡ ਰਾਮਗੜ੍ਹ, ਜੋ ਕਿ ਇੱਥੇ ਸ਼ਨੀਵਾਰ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ। ਮੱਥਾ ਟੇਕਣ ਦੀ ਵੀ ਉਰੇ ਵਾਰੀ ਨਹੀਂ ਮਿਲਦੀ ਹੈਗੀ ਜੀ ਹਨਾ। ਆ ਦੇਖੋ ਜੀ, ਕਰੋ ਦਰਸ਼ਨ ਤਰਵੈਣੀ। ਉਰੇ ਥੌਲਾ ਹੁੰਦਾ ਜੀ, ਮਤਲਬ ਉਰੇ ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦਾ ਰਵੀ।
ਹਾਂ।
ਹਾਂ।
ਨਲ ਝੜੇ ਦਾ।
ਨਲ ਝੜੇ ਦਾ।
ਦੇ ਬੋਲਦੇ ਨੇ ਵਿੱਚ, ਦੱਸ ਦੇ ਸਾਰਾ ਕੁਛ।
ਸੰਗਤ ਥੌਲਾ ਕਰਵਾਉਣ ਸਮੇਂ, ਸੰਗਤ ਥੌਲਾ ਕਰਵਾਉਣ ਸਮੇਂ ਨਲ ਝੜੇ ਦੇ ਤਿੰਨ ਵਾਰ ਬੋਲੋ। ਸਿਰਫ ਚੰਦ ਦੇ ਸ਼ਨੀਵਾਰ ਨੂੰ ਚੌਂਕੀ ਲੱਗਦੀ ਹੈ ਜੀ ਉਰੇ, ਹਨਾ, ਜਿਹਦਾ ਮਤਲਬ ਪਹਿਲਾ ਸਰੋਵਰ ਵਿੱਚ ਇਸ਼ਨਾਨ ਕਰਕੇ ਨੀਚੇ ਸੱਤ ਵਾਰ ਮਿੱਟੀ ਕੱਢੋ ਤੇ ਫਿਰ ਥੌਲਾ ਕਰਵਾਉਣਾ। ਤੇ ਤੁਹਾਨੂੰ ਜੋ ਰਾਮ ਸਰੋਵਰ ਹੈ, ਉਹਦੇ ਕਰਵਾਵਾਂਗੇ ਦਰਸ਼ਨ।
ਇੱਥੇ ਮਿੱਟੀ ਕੱਢੀ ਜਾਂਦੀ ਹੈ ਨਾ।
ਦਿਖਾਓ।
ਆਹ ਦੱਸ ਦੇ ਇਤਿਹਾਸ।
ਉਦੋਂ ਬਾਅਦ ਉਧਰ ਪਹਿਲਾਂ ਉੱਪਰ ਉਹ ਕਰ ਲਈਏ। ਆਹ ਦੇਖੋ ਜੀ, ਇਹ ਹੈ ਰਾਮ ਸਰੋਵਰ। ਆਹ ਰਾਮ ਸਰੋਵਰ ਹੈ ਜੀ ਇਹ। ਤੇ ਬੀਬੀਆਂ ਵਾਸਤੇ ਅਲੱਗ ਸਥਾਨ ਬਣਿਆ ਹੋਇਆ ਉਰੇ ਹਨਾ, ਤੇ ਭਾਈਆਂ ਵਾਸਤੇ ਅਲੱਗ ਸਥਾਨ ਬਣਿਆ ਹੋਇਆ ਉਰੇ ਨਾਲ। ਤੇ ਉਰੇ ਜੋ ਨਲ ਦਾ ਹਨਾ ਥੌਲਾ ਪਾਉਂਦੇ ਨੇ ਤੇ ਪੂਰਾ ਆਰਾਮ ਆ ਜੀ। ਤੇ ਅਸੀਂ ਵੀ ਕਈ ਵਾਰ ਉਰੇ ਆਏ ਆਂਗੇ ਪਹਿਲਾਂ ਹਨਾ, ਤੇ ਉਰੇ ਇਸ਼ਨਾਨ ਕਰਕੇ ਫਿਰ ਥੌਲਾ ਪੈਂਦਾ ਹੈਗਾ, ਬਾਬਾ ਜੀ ਵੱਲੋਂ ਪਾਇਆ ਜਾਂਦਾ ਹੈ। ਤੇ ਚੰਦ ਦੇ ਸ਼ਨੀਵਾਰ ਨੂੰ ਉਰੇ ਚੌਂਕੀ ਭਰਦੀ ਆ, ਬਹੁਤ ਜ਼ਿਆਦਾ ਇਕੱਠ ਹੁੰਦਾ ਹੈਗਾ, ਚਾਨਣੇ ਸ਼ਨੀਵਾਰ ਕਹਿੰਦੇ ਨੇ। ਤੇ ਆ ਦੇਖੋ ਜੀ, ਇਸ਼ਨਾਨ ਕਰਕੇ ਸੰਗਤ ਉਰੇ ਸਾਰੀ ਪਹਿਲਾਂ ਸਰੋਵਰ ਦੇ ਵਿੱਚ ਇਸ਼ਨਾਨ ਕਰਦੀ ਹੈ। ਤੇ ਫੇਰ ਭਾਈ ਅੱਗੇ ਆ ਕੇ ਉਰੇ ਹਨਾ, ਉਰੇ ਹੁਣ ਦੇਖੋ ਜੀ, ਫੇਰ ਉਰੇ ਮਿੱਟੀ ਚੜ੍ਹਾਈ ਜਾਂਦੀ ਹੈ ਜੋ ਕਿ ਉਰੇ ਹਨਾ। ਆਹ ਦੇਖੋ, ਇਹ ਮਿੱਟੀ ਉਰੋਂ ਚੱਕ ਕੇ ਸਾਰੀ ਸੰਗਤ ਉਰੇ ਚੜ੍ਹਾਉਂਦੀ ਹੈ। ਜਿਸ ਦੇ ਵੀਰ ਭਾਈ ਦੇ ਕੋਈ ਨਲ ਹੈਗਾ ਹਨਾ, ਉਹ ਦੇਖੋ ਜੀ, ਉਰੇ ਸੰਗਤਾਂ ਵਾਸਤੇ ਰਹਿਣ ਦਾ ਵੀ ਪ੍ਰਬੰਧ ਹੈ। ਰਾਤ ਨੂੰ ਜੋ ਸੰਗਤ ਆਉਂਦੀ ਹੈ ਸ਼ਨੀਵਾਰ ਨੂੰ, ਉਰੇ ਵਿਸ਼ਰਾਮ ਕਰਦੀ ਹੈ ਹਨਾ। ਤੇ ਉੱਪਰ ਵੀ ਬਣੀ ਹੋਈ ਹੈ ਸਰਾਂ ਤੇ ਉਰੇ ਵੀ ਬਣੀ ਹੋਈ ਹੈ ਹਨਾ। ਇਹ ਦੇਖੋ ਜੀ, ਉਰੇ ਜਿਸ ਵੀ ਭਰਾ ਨੂੰ ਕੋਈ ਨਲ ਦੀ ਸ਼ਿਕਾਇਤ ਹੈ, ਕੋਈ ਨਾੜ ਆਪਣੀ ਹਨਾ ਬਲੌਕ ਹੋ ਜਾਂਦੀ ਹੈ, ਨਲ ਪੈ ਜਾਂਦਾ, ਹੋ ਜਾਂਦਾ ਆਪਣੇ, ਤਾਂ ਉਰੇ ਥੌਲਾ ਪਵਾ ਕੇ ਆਪਾਂ ਚਾਨਣੇ ਸ਼ਨੀਵਾਰ ਨੂੰ ਹਨਾ, ਤਾਂ ਮਤਲਬ ਆਪਾਂ ਉਰੇ ਥੌਲਾ ਕਰਵਾ ਸਕਦੇ ਹਾਂ। ਹਾਂ, ਤੇ ਆਹ ਦੇਖੋ ਜੀ, ਪਹਿਲਾਂ ਸਰੋਵਰ ਵਿੱਚ ਇਸ਼ਨਾਨ ਕਰਕੇ ਨੀਚੇ ਸੱਤ ਵਾਰ ਮਿੱਟੀ ਕੱਢੋ, ਫਿਰ ਥੌਲਾ ਪਵਾਉਣਾ ਹੈ। ਪਹਿਲਾਂ ਸਰੋਵਰ ਵਿੱਚ ਇਸ਼ਨਾਨ ਕਰਨਾ ਜੀ, ਫਿਰ ਉੱਥੇ ਨਾ ਮਿੱਟੀ ਕੱਢੀ ਜਾਂਦੀ ਹੈ ਤੇ ਫਿਰ ਉਰੇ ਆਹ ਦੇਖੋ ਜੀ, ਕਰੋ ਜੀ ਸਾਰੇ। ਆਹ ਦੇਖੋ, ਬਹੁਤ ਜ਼ਿਆਦਾ ਭੀੜ ਹੁੰਦੀ ਹੈ ਸੰਗਤ ਦੀ, ਬਹੁਤ ਨਜਾਇਜ਼ ਸੰਗਤ ਆਉਂਦੀ ਹੈ, ਉਰੇ ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦਾ। ਹਾਂ, ਤੇ
ਸਾਵਧਾਨ ਜੀ ਕਰ
ਦੇਖੋ ਜੀ, ਕਰੋ ਦਰਸ਼ਨ। ਹਰ ਯਾਤਰੀ ਆਪਣੇ ਰਹਿਣੇ ਗਹਿਣੇ ਅਤੇ ਪੈਸੇ ਦਾ ਕਹਿੰਦਾ ਆਪ ਜ਼ਿੰਮੇਵਾਰ। ਉਰੇ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ, ਤਾਂ ਕਰਕੇ ਦੋ ਆਪਣਾ ਹਨਾ ਸੰਗਤ ਦੇ ਉਹਦੇ ਵਾਸਤੇ ਜ਼ਰੂਰੀ ਹੈ। ਆਹ ਕਰੋ ਜੀ ਦਰਸ਼ਨ ਤੁਸੀਂ। ਪਵਿੱਤਰ ਨਿੰਮ, ਇਹ ਪੁਰਾਣਾ ਹੀ ਨਿੰਮ ਹੈ ਜੀ, ਉਦੋਂ ਦਾ ਹੀ, ਜੋ ਆਪਣੇ ਸਾਧੂ ਸੰਤਾਂ ਦੇ ਪੁਰਾਤਨ ਡੇਰੇ ਨੇ ਹਨਾ, ਇਤਿਹਾਸ ਆਪਣਾ ਭੁੱਲਦਾ ਜਾਂਦਾ, ਤਾਂ ਹੀ ਤੁਹਾਨੂੰ ਦਰਸ਼ਨ ਕਰਵਾ ਰਿਹਾ ਹਨਾ। ਤੇ ਆਪਣੇ ਕਈ ਮਤਲਬ ਬੰਦਿਆਂ ਦੇ ਇੱਥੋਂ ਆਰਾਮ ਆਇਆ, ਹੁਣ ਜੋ ਤੰਦਰੁਸਤ ਨੇ, ਜਮਾਂ ਚੜ੍ਹਦੀ ਕਲਾ 'ਚ ਨੇ ਹਨਾ। ਤੇ ਜਿਸ ਵੀ ਭਰਾ ਦੇ ਕੋਈ ਨਲ ਵਗੈਰਾ ਹੈਗਾ ਤਾਂ ਰਾਮਗੜ੍ਹ, ਇਹ ਨਾਭਾ ਨੂੰ ਜਾਂਦੇ ਆਪਾਂ ਭਵਾਨੀਗੜ੍ਹ ਤੋਂ, ਜੋ ਘਨੁੜਕੀ ਗੁਰੂ ਘਰ ਹੈ ਉਹ ਤੋਂ ਥੋੜ੍ਹਾ ਜਿਹਾ ਅੱਗੇ ਅਸਥਾਨ ਪਿੰਡ ਸੜਕ ਤੋਂ ਸਾਈਡ ਤੇ ਬਣਿਆ ਹੋਇਆ, ਉੱਥੇ ਆਪਾਂ ਦਰਸ਼ਨ ਕਰਵਾ ਸਕਦੇ ਹਾਂ। ਅੱਗੇ ਲੰਗਰ ਹਾਲ ਆ ਜੀ ਹਨਾ, ਲੰਗਰ ਵਗੈਰਾ ਅਟੁੱਟ ਵਰਤਦਾ। ਤੇ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ, ਹਾਂ, ਰਾਮ ਤਲਾਈ, ਜੋ ਰਾਮ ਸਰੋਵਰ ਹੈ ਇਹ ਨਾ, ਇੱਥੇ ਜੋ ਬਣੀ ਹੋਈ ਹੈ, ਉਰੇ ਥੌਲਾ ਪੈਂਦਾ ਜੀ ਬਾਬਾ ਜੀ ਦਾ, ਮੱਥਾ ਟੇਕਦਾ, ਜੋਤ ਚੱਲਦੀ ਹੈ। ਤੁਹਾਨੂੰ ਕਰਵਾਉਂਦੇ ਆ ਦਰਸ਼ਨ, ਪੂਰੇ ਬਲੌਗ ਨਾਲ ਤੁਸੀਂ ਜੁੜੇ ਰਹੋ।
ਕੱਢ ਲਾ ਤੂੰ ਖੁਦ।
ਮੈਂ ਡਿੱਗ ਗਿਆ।
ਖੁਦ ਦੇ ਜਵਾਕਾਂ ਨੂੰ, ਮੈਂ ਆਪਣੇ ਬੰਦੇ ਦੇ ਸਾਰੀ ਦੇ ਆਉਣਾ, ਵੀ ਲੈ ਆਉਣਾ। ਹਾਂ। ਹਾਂ। ਕਰੋ ਜੀ ਦਰਸ਼ਨ, ਜੋ ਕਿ ਬਾਬਾ ਜੀ ਦੇ ਸਥਾਨ ਤੇ ਬਣਿਆ ਹੋਇਆ ਹੈ ਨਾ। ਦੇਖੋ ਜੀ ਜੋਤ ਬਾਬਾ ਜੀ ਦੀ, ਕਰੋ ਤੁਸੀਂ ਦਰਸ਼ਨ ਸਾਰੇ, ਜੋ ਕਿ ਚਾਨਣੇ ਸ਼ਨੀਵਾਰ ਨੂੰ ਉਰੇ ਆਪਾਂ ਨੂੰ ਜੋ ਨਲ ਹੁੰਦਾ ਨਾ, ਉਹਦਾ ਥੌਲਾ ਕਰਵਾਓ ਜੀ ਨਾ, ਤੇ ਮਤਲਬ ਸ਼ਰਤੀਆ ਇਲਾਜ ਹੈ। ਜ਼ਰੂਰ ਤੁਸੀਂ ਇੱਕ ਵਾਰੀ ਆਓ ਹਨਾ, ਤੇ ਚਾਨਣ ਤੋਂ ਬਾਅਦ ਸੁੱਖ ਦੇ ਕੇ ਜਾਣੀ ਪੈਂਦੀ ਹੈ, ਸੁੱਖ ਦੇ ਕੇ ਜਾਓ ਤੁਸੀਂ। ਸਾਰੇ ਹੀ ਭਰਾ ਜੋ ਬਲੌਗ ਦੇਖਦੇ ਨੇ, ਬਲੌਗ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਭਲਾ ਹੋ ਸਕੇ ਹਨਾ। ਤੇ ਬਾਬਾ ਜੀ ਦਾ ਜੋ ਸਥਾਨ ਬਣਿਆ ਹੋਇਆ ਹੈ, ਦੇਖੋ, ਕਰੋ ਜੀ ਦਰਸ਼ਨ ਤੁਸੀਂ। ਇੱਧਰ ਹੋ ਜੀ। ਵਾਹਿਗੁਰੂ ਵਾਹਿਗੁਰੂ। ਜੋ ਕਿ ਕਰੋ ਤੁਸੀਂ ਦਰਸ਼ਨ ਬਾਬਾ ਜੀ ਦੇ ਸਥਾਨ ਸੁਖਾਸਨ। ਉੱਥੇ ਪੁੱਤ ਬਣਿਆ ਹੋਇਆ ਜੀ ਬਹੁਤ। ਆਹ ਦੇਖੋ ਜੀ, ਤੇ ਸਥਾਨ ਬਹੁਤ ਬਹੁਤ ਸਾਰੇ ਭਰਾਵਾਂ ਦਾ ਹਨਾ, ਆਪਣੇ ਬਲੌਗ ਦੇਖਣ ਵਾਸਤੇ, ਜੋ ਕਿ ਆਪਣਾ ਬਲੌਗ ਦੇਖਦੇ ਨੇ, ਪਿਆਰ ਕਰਦੇ ਨੇ, ਧੰਨਵਾਦ ਜੀ। ਆਪਾਂ ਤੁਹਾਨੂੰ ਇਹੋ ਜਿਹੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਜ਼ਰੂਰ ਕਰਵਾਉਂਦੇ ਰਹਾਂਗੇ। ਕੋਸ਼ਿਸ਼ ਆਪਣੀ ਇਹੀ ਰਹਿੰਦੀ ਹੈ ਨਾ ਕਿ ਆਪਾਂ ਸਥਾਨਾਂ ਦੇ ਦਰਸ਼ਨ ਕਰਵਾਉਂਦੇ ਰਹੀਏ ਹਨਾ। ਤੇ ਜ਼ਰੂਰ ਭਰਾ ਹਨਾ, ਜਿਸ ਨੂੰ ਵੀ ਨਲ ਦਾ ਕੋਈ ਪ੍ਰੋਬਲਮ ਹੈ ਹਨਾ, ਤਾਂ ਉਰੇ ਚਾਨਣੇ ਸ਼ਨੀਵਾਰ ਨੂੰ ਆਪਾਂ ਥੌਲਾ ਪਵਾ ਸਕਦੇ ਹਾਂ। ਤੇ ਉਸ ਤੋਂ ਬਾਅਦ ਬਾਬਾ ਜੀ ਨੇ ਆਪਾਂ ਨੂੰ
ਪ੍ਰਸ਼ਾਦਾ ਤਾਂ ਨਹੀਂ ਛਕਣਾ ਜੀ?
ਨਾ, ਹੁਣੇ ਛਕ ਕੇ ਆਏ। ਇਹ ਬਾਬਾ ਜੀ ਨੇ ਦਿੱਲੀ ਜੋ ਕਿ ਹੈ ਨਾ, ਦੇਖੋ ਬਾਬਾ ਜੀ ਨੇ ਪ੍ਰਸ਼ਾਦ ਦਿੱਤਾ ਸਾਨੂੰ, ਪ੍ਰਸ਼ਾਦ ਦਿੱਤਾ ਬਾਬਾ ਜੀ ਨੇ।
ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਬਲੌਗ ਨੂੰ ਜੋ ਇੰਨਾ ਪਿਆਰ ਦੇ ਰਹੇ ਹੋ। ਜ਼ਰੂਰ ਇਹ ਬਲੌਗ ਦੇਖਿਆ ਕਰੋ, ਕਿਉਂਕਿ ਧਾਰਮਿਕ ਆਪਣੇ ਬਣੇ ਹੋਏ ਨੇ ਨਾ। ਬਸ ਬਾਬਾ ਜੀ, ਬਾਬਾ ਜੀ ਨੇ ਵਧੀਆ ਵਿਚਾਰਿਆਂ ਨੇ ਆਪਣੀ ਇੱਜ਼ਤ ਮਾਨ ਕੀਤਾ ਉਰੇ, ਇੱਜ਼ਤ ਮਾਨ ਕੀਤਾ। ਤੇ ਉਰੇ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ, ਜੋ ਕਿ ਸੰਗਤ ਉਰੇ ਆਉਂਦੀ ਹੈ ਹਨਾ, ਤੇ ਉਹਨਾਂ ਵਾਸਤੇ ਰਹਿਣ ਵਾਸਤੇ ਵਧੀਆ ਸਾਰਾ ਪ੍ਰਬੰਧ ਹੈ ਹਨਾ, ਬਹੁਤ ਵੱਡਾ। ਤੇ ਦੇਖੋ ਜੀ, ਪੂਰਾ ਪੂਰਾ ਪ੍ਰਬੰਧ ਹੈ, ਮਤਲਬ ਇੰਨੀ ਸੰਗਤ ਹੁੰਦੀ ਹੈ ਰਵੀ, ਉਰੇ ਇੰਨੀ ਸੰਗਤ ਹੁੰਦੀ ਹੈ ਵੀ ਆਹ ਉਰੇ ਕੰਬਲ ਜਿਹੜੇ ਮਤਲਬ ਹਜ਼ਾਰਾਂ 'ਚ ਉਹ ਨੇ ਗੱਦੇ ਮਿਲਦੇ ਨਹੀਂ ਹੈਗੇ।
ਭਰ ਜਾਂਦੇ ਆ।
ਹਾਂ, ਇੰਨੀ ਸੰਗਤ ਹੁੰਦੀ ਹੈ ਯਾਰ ਵੀ ਬਸ ਕਿਸੇ ਨੂੰ ਨਹੀਂ ਹੁੰਦਾ ਕੋਈ ਕੱਪੜਾ। ਬਹੁਤ ਹੈ।
ਤਾਂ ਸਮਝ ਲਈ।
ਸੌਂ ਜਾਓ। ਦੇਖੋ ਜੀ ਹਨਾ, ਗੰਦੇ ਕੰਬਲ ਵੀ, ਇੰਨੀ ਸ਼ਰਧਾ ਉਰੇ ਹਨਾ, ਜਿਹੜਾ ਸੱਚੇ ਮਨ ਨਾਲ ਆਉਂਦਾ ਯਾਰ, ਉਹਦਾ ਮਤਲਬ ਇਹ ਪ੍ਰੋਬਲਮ ਠੀਕ ਹੁੰਦੀ ਹੈ।
ਵਿਸ਼ਰਾਮ ਕਰਨ ਵਾਸਤੇ। ਵੈਸੇ ਅੱਜ ਹੁੰਦਾ ਵੀ ਝੱਗੜਾ ਚੱਲਦੇ ਹੋ।
ਚਾਨਣੇ ਸ਼ਨੀਵਾਰ ਨੂੰ।
ਚਾਨਣਾ ਸ਼ਨੀਵਾਰ ਨੂੰ ਉਰੇ ਥੋੜਾ ਪੈਂਦਾ, ਬਹੁਤ ਸੰਗਤ ਆਉਂਦੀ ਹੈ।
ਪੱਕਾ ਹੀ ਇਲਾਜ ਆ ਯਾਰ।
ਪੱਕਾ ਇਲਾਜ ਹੈ ਜੀ, ਨਾਲ ਪੂਰਾ ਨਾਲ ਇਹਨਾਂ ਨਾਲ ਹੋ ਗਿਆ, ਉਹਦਾ ਥੋੜਾ ਪੈਂਦਾ ਉਰੇ। ਸ਼ਰਤੀ ਆ, ਪੱਕਾ ਇਲਾਜ ਹੈ ਜੀ, ਬਹੁਤ ਸੰਗਤ ਪਹੁੰਚਦੀ ਹੁੰਦੀ ਹੈ। ਇਹ ਜੀ ਆਪਾਂ ਜ਼ਰੂਰ ਪਹੁੰਚ ਤੋਂ ਆਪਾਂ ਨਾਭੇ ਜਾਂਦੇ ਹਾਂ, ਪਿੰਡ ਰਾਮਗੜ੍ਹ, ਸਿੰਗਲ ਰੋਡ।
ਆਹ ਦੇਖੋ ਜੀ, ਸੰਗਤ ਵਾਸਤੇ ਬਰਤਨ।
ਬਰਤਨ ਲੱਗਾ ਪ੍ਰਬੰਧ ਪੂਰਾ ਹੁੰਦਾ ਜੀ। ਚਲੋ ਅੱਜ ਦਾ ਵੈਸੇ ਤਾਂ ਕਰਕੇ ਹੁੰਦਾ ਭੀੜ ਹੈ ਨਹੀਂ, ਉਸ ਦਿਨ ਚਾਨਣੇ ਸ਼ਨੀਵਾਰ ਨੂੰ ਬਹੁਤ ਸੰਗਤ ਹੁੰਦੀ ਹੈ।
ਚਾਨਣੇ ਸ਼ਨੀਵਾਰ ਨੂੰ ਹੀ ਹੁੰਦਾ ਉਰੇ ਇਕੱਠ। ਚਲੋ, ਆਈਂ ਲੰਘ ਚਲੋ ਬਸ।
ਪੁਰਾਣੀ ਆਓ ਤੇ ਪੁਰਾਣੀ ਉੱਪਰ ਦੀ ਆਇਆ ਜੀ, ਉੱਪਰ ਦੀ। ਬੋਲੀ ਜਾਣਾ।
ਹਾਂਜੀ, ਤੇ ਦੇਖੋ ਜੀ, ਚਾਨਣੇ ਸ਼ਨੀਵਾਰ ਨੂੰ ਉਰੇ ਇਕੱਠ ਹੁੰਦਾ ਹਨਾ। ਜਿਸ ਭਰਾ ਨੂੰ ਕੋਈ ਵੀ ਨਲ ਦੀ ਪ੍ਰੋਬਲਮ ਆ ਤਾਂ ਉਰੇ ਥੌਲਾ ਪਵਾ ਕੇ ਹਨਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਇੰਨਾ ਕਰ ਦਿਓ ਵੀ ਬਹੁਤ ਬੰਦਿਆਂ ਦਾ ਭਲਾ ਹੋ ਸਕੇ। ਤੇ ਬੇਨਤੀ, ਇਹੀ ਬੇਨਤੀ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਅੱਜ ਆਪਾਂ ਜੋ ਕਿ ਰਾਮ ਤਲਾਈ ਰਾਮ ਸਰੋਵਰ ਪਿੰਡ ਰਾਮਗੜ੍ਹ ਆਪਾਂ ਪੁੱਜੇ ਸੀ ਨਾ, ਤੁਹਾਨੂੰ ਪੂਰਾ ਬਲੌਗ ਦਿਖਾਇਆ, ਕਿਉਂਕਿ ਇੱਥੇ ਹਰ ਚਾਨਣੇ ਸ਼ਨੀਵਾਰ ਨਲ ਜਿਸ ਬੰਦੇ ਦੇ ਵੀ ਹਨਾ, ਭੈਣ ਦੇ, ਜੋ ਬੰਦੇ ਦੇ, ਕਿਸੇ ਦੇ ਵੀ ਹੈਗਾ, ਉਰੇ ਸ਼ਰਤੀ ਇਲਾਜ ਹੈ ਜੀ। ਬਹੁਤ ਜ਼ਿਆਦਾ ਇਕੱਠ ਹੁੰਦਾ ਉਰੇ ਹਨਾ। ਤੇ ਉਰੇ ਆਪਾਂ ਪਹੁੰਚੀਏ ਤੇ ਹਨਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ ਹਨਾ। ਜੋ ਕਿ ਡੇਰਾ ਬਾਬਾ ਰਾਮ ਤਲਾਈ ਰਾਮ ਸਰੋਵਰ ਪਿੰਡ ਰਾਮਗੜ੍ਹ, ਇਹ ਨਾਭੇ ਨੂੰ ਜਾਂਦੇ ਆਪਾਂ ਭਵਾਨੀਗੜ੍ਹ ਤੋਂ, ਤਾਂ ਰਸਤੇ 'ਚ ਸਥਾਨ ਬਣਿਆ ਹੋਇਆ। ਤਾਂ ਜ਼ਰੂਰੀ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਭਰਾ ਵੀਡੀਓ ਨੂੰ ਸ਼ੇਅਰ ਕਰੀਏ, ਜਿਸ ਭਰਾ ਦੇ ਨਲ ਹੈ ਹਨਾ, ਤਾਂ ਉਰੇ ਪਹੁੰਚ ਕੇ ਥੌਲਾ ਪਵਾ ਕੇ ਆਪਦੀ ਜ਼ਿੰਦਗੀ ਦਾ ਸਕੂਨ ਅਸਲੀ ਮਾਣ ਸਕੇ ਹਨਾ। ਤੇ ਵਧੀਆ ਗੱਲ ਹੈ ਜੀ, ਤੇ ਵੀਡੀਓ ਆਪਾਂ ਵੱਧ ਤੋਂ ਵੱਧ ਸ਼ੇਅਰ ਕਰੀਏ। ਸਾਰੇ ਹੀ ਭਰਾਵਾਂ ਦਾ ਬਲੌਗ ਦੇਖਣ ਤੇ ਬਹੁਤ ਬਹੁਤ ਧੰਨਵਾਦ।